ਬਲਹਾਰ ਜਾਈਏ ਸਿੱਖਾਂ ਦੇ ਪ੍ਰੇਮ ਤੋਂ। ਭਾਈ ਨੰਦ ਲਾਲ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਨੇ ਪਿਆਰੇ। ਭਾਈ ਨੰਦ ਲਾਲ ਜੀ ਦੇ ਨੇਤਰਾਂ ਦੇ ਵਿੱਚ ਪਿਆਰ ਦਾ ਜਲ ਜਾ ਰਿਹਾ, ਹੱਥ ਜੋੜੇ, ਕਹਿੰਦੇ ਸੱਚੇ ਪਾਤਸ਼ਾਹ ਜੇ ਆਪ ਜੀ ਦਾ ਹੁਕਮ ਹੋਵੇ ਤੇ ਇੱਕ ਮੈਂ ਬੇਨਤੀ ਕਰ ਲਾਂ। ਮਹਾਰਾਜ ਕਹਿੰਦੇ ਨੰਦ ਲਾਲ ਬੋਲ, ਕੀ ਕਹਿਣਾ ਚਾਹੁੰਦੇ? ਕਹਿੰਦੇ ਕਹਿੰਦੇ ਸੱਚੇ ਪਾਤਸ਼ਾਹ ਇੱਕ ਦਿਨ ਸਰੀਰ ਨੇ ਤੇ ਜਾਣਾ ਹੀ ਹੈ, ਇਹਨੇ ਇੱਕ ਦਿਨ ਇੱਕ ਦਿਨ ਰਾਖ ਦੀ ਢੇਰੀ ਬਣਨਾ। ਕਹਿੰਦੇ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕਹੇ ਫਰੀਦ ਸਹੇਲੀਓ ਸੌ ਅਲਾਹੇ ਸੀ ਹੰਸ ਚਲ ਸੀ ਡੋਬਨਾ, ਇਹ ਤਨ ਢੇਰੀ ਥੀ ਸੀ। ਮਹਾਰਾਜ ਕਹਿੰਦੇ ਨੰਦ ਲਾਲ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸੱਚੇ ਪਾਤਸ਼ਾਹ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਦ ਇਹ ਵਰਤਾਰਾ ਵਰਤਿਆ, ਇਹ ਖੇਡ ਵਰਤੀ, ਕਹਿੰਦੇ ਤੁਸੀਂ ਆਪ ਇਹ ਸਰੀਰ ਦਾ ਸੰਸਕਾਰ ਕਰ ਦਿਓ ਜੀ। ਇੱਕ ਗੱਲ ਮਹਾਰਾਜ ਕਹਿੰਦੇ ਹੋਰ, ਕਹਿੰਦੇ ਜਦੋਂ ਸਰੀਰ ਦਾ ਸੰਸਕਾਰ ਹੋ ਗਿਆ ਨਾ, ਤੇ ਜਿਹੜੀ ਰਾਖ ਹੋਈ ਗੁਰਸਿੱਖਾਂ ਨੂੰ ਕਹਿ ਕੇ ਸਵਾਰ ਕੇ ਇਕੱਠੀ ਕਰਾ ਕੇ ਤੇ ਉਹ ਜਗ੍ਹਾ ਪਾਣੀ ਦੇ ਨਾਲ ਧੋ ਦਿਓ ਜੀ, ਕਹਿੰਦੇ ਧਵਾ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੰਦ ਲਾਲ ਤੂੰ ਇਉਂ ਕਿਉਂ ਕਹਿ ਰਿਹਾ? ਕਹਿੰਦੇ ਸੱਚੇ ਪਾਤਸ਼ਾਹ ਮੈਂ ਤਾਂ ਕਹਿ ਰਿਹਾ ਵੀ ਜਿਉਂਦੇ ਨੰਦ ਲਾਲ ਨੇ ਗੁਰੂ ਦਸਮ ਪਾਤਸ਼ਾਹ ਦਾ ਦਰ ਨਹੀਂ ਛੱਡਿਆ, ਮੈਂ ਇੱਥੋਂ ਉਹ ਪਿਆਰ ਲਿਆ ਹੈ, ਉਹ ਆਨੰਦ ਲਿਆ ਹੈ ਜਿਹਨੂੰ ਮੈਂ ਲਿਖ ਕੇ ਨਹੀਂ ਦੱਸ ਸਕਦਾ, ਜਿਹਨੂੰ ਮੈਂ ਬੋਲ ਕੇ ਨਹੀਂ ਦੱਸ ਸਕਦਾ। ਕਹਿੰਦੇ ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪਰਵਾਨ। ਇਸ ਨੰਦ ਲਾਲ ਨੇ ਤੇਰੇ ਚਰਨਾਂ ਦੇ ਵਿੱਚੋਂ ਜੋ ਰਸ ਮਾਣਿਆ ਹੈ ਮੇਰੇ ਸਤਿਗੁਰੂ, ਮੈਂ ਲਿਖ ਕੇ ਨਹੀਂ ਦੱਸ ਸਕਦਾ, ਮੈਂ ਬੋਲ ਕੇ ਨਹੀਂ ਦੱਸ ਸਕਦਾ। ਜਿਉਂਦੇ ਨੰਦ ਲਾਲ ਨੇ ਤੇਰਾ ਦਰ ਨਹੀਂ ਛੱਡਿਆ ਤੇ ਮੈਂ ਚਾਹੁੰਦਾ ਨਹੀਂ ਕਿ ਮੇਰੇ ਮਰੇ ਦੇ ਸਰੀਰ ਦੀ ਰਾਖ ਵੀ ਉੱਡ ਕੇ ਕਿਸੇ ਹੋਰ ਦਰ ਤੇ ਚਲੀ ਜਾਵੇ। ਇਹ ਪਿਆਰ ਹੈ ਗੁਰਸਿੱਖਾਂ ਦਾ।